ਵੀ ਇਹ ਵੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਸਾਡੇ ਮਕਦਮਾ ਨੰਬਰ 37 145 25 ਨੂੰ ਜਿਹੜਾ ਸੀਗਾ ਦਰਜ ਹੋਇਆ ਸੀਗਾ ਖਾਣਾ ਚਲਵਾ ਦੇ ਵਿੱਚ ਅੰਡਰ ਸੈਕਸ਼ਨ ਜਿਹੜਾ ਸੀਗਾ 127 ਸਬਸੈਕਸ਼ਨ 6 ਜਿਹੜਾ ਬੀ ਐਨ ਐਸ ਦੇ ਤਹਿਤ ਇਹਦੇ ਵਿੱਚ ਬੇਸਿਕਲੀ ਕੀ ਸੀਗਾ ਇੱਕ ਯੂ ਐਸ اے ਬੋਨ ਬੱਚਾ ਸੀਗਾ ਜਿਹਦੀ ਕੇਅਰ ਟੇਕਰ ਸੀ ਸਿਮੰਦਰ ਕੋ ਸੋ ਨੇਚ ਉਹਨਾਂ ਦੇ ਪੇਰੈਂਟਸ ਨੇ ਉਹਨਾਂ ਨੂੰ ਹਾਇਰ ਕੀਤਾ ਹੋਇਆ ਸੀਗਾ ਬੱਚੇ ਦੀ ਕੇਅਰ ਕਰਨ ਦੇ ਲਈ ਜਦੋਂ ਬੱਚੇ ਦੀ ਉਮਰ 1.5 ਸਾਲ ਦੇ ਕਰੀਬ ਸੀ ਉਦੋਂ ਤੋਂ ਹੀ ਉਹ ਇਹਦਾ ਪਾਲਨ ਕਰ ਰਹੀ ਸੀ ਸੋ ਤੇ ਜਦੋਂ 14 14 5 25 ਨੂੰ ਸਾਨੂੰ ਉਹਨਾਂ ਦੇ ਜਿਹੜੇ ਗ੍ਰੈਂਡਮਦਰ ਸੀ ਉਹਨਾਂ ਨੇ ਆ ਕੇ ਪਰਮਿਸ਼ਨ ਦਿੱਤੀ ਕਿ 12 5 ਜਿਹੜਾ 25 ਸੀਗਾ ਉਸ ਤਰੀਕ ਨੂੰ ਸੁਮਿੰਦਰ ਕੌਰ ਜਿਹੜੀ ਹੈ ਬੱਚੇ ਨੂੰ ਲੈ ਕੇ ਕਿਸੇ ਪਾਸੇ ਚਲੀ ਗਈ। ਸੋ ਇਹ ਐਕਚੁਅਲੀ ਇਹ ਜਿਹੜਾ ਬੱਚਾ ਸੀਗਾ ਯੂਐਸਏ ਸਿਟੀਜ਼ਨ ਸੀਗਾ ਇਸ ਕਰਕੇ ਯੂਐਸਏ ਐਮਬੈਸੀ ਨਾਲ ਵੀ ਸਾਡਾ ਰੌਮੋ ਵੀ رابطہ ਹੋਇਆ ਔਰ ਇਮੀਡੀਏਟਲੀ ਜਿਹੜਾ ਸੀਗਾ ਇਸ ਗੰਭੀਰਤਾ ਨੂੰ ਦੇਖਦੇ ਹੋਏ ਸਾਡੇ ਕਪੂਤਰਾ ਦੇ ਐਸਐਸਪੀ ਕੌਰਪੂਰਾ ਜੀ ਨੇ ਬਰੀ ਸੈਂਸਿਟੀਵਿਟੀ ਨਾਲ ਇਹਨਾਂ ਦੀ ਜਿਹੜੀ ਇਹਨੂੰ ਭਾਲ ਦੇ ਲਈ ਇੱਕ ਟੀਮ ਬਣਾਈ ਔਰ ਇਹਨੂੰ ਕਾਫੀ ਟੈਕਨੀਕਲ ਅਨਲਾਈਸਿਸ ਕਰਕੇ ਔਰ ਹਿਊਮਨ ਸਰਸਿਸ ਦੇ ਥਰੂ ਅਸੀਂ ਇਸ ਬੱਚੇ ਨੂੰ ਜਾ ਕੇ ਜਿਹੜਾ ਕਸ਼ਵੀਰ ਸੀਗਾ ਕੁਲਗਾਮ ਸੀਗਾ ਉਹਦੇ ਉੱਤੇ ਜਾ ਕੇ ਅਸੀਂ ਜਿਹੜਾ ਹੈਗਾ ਟ੍ਰੇਸ ਕਰਕੇ ਤੇ ਇਹਨੂੰ ਲੱਭਣ ਵਿੱਚ ਸਫਲਤਾ ਹਾਸਲ ਕੀਤੀ ਔਰ ਬੱਚੇ ਦੀ ਉਮਰ ਕਰੀਬ 11 ਸਾਲ ਹੈਗੀ ਹੈ ਇਹ ਯੂ ਐਸ ਏ ਸਿਟੀਜ਼ਨ ਸੀਗਾ ਔਰ ਜਿਹੜੇ ਇਹਨਾਂ ਦੇ ਨਾਲ ਜਿਹੜੇ ਲੈ ਕੇ ਗਏ ਸੀ ਸੁਮਿੰਦਰ ਕੌਰ ਪਤਨੀ ਅਜੀਤਪਾਲ ਔਰ ਉਹਦਾ ਹਸਬੰਡ ਜਿਹੜਾ ਅਜੀਤਪਾਲ ਹੈ ਉਹ ਵੀ ਕੁਲਗਾਮ ਤੋਂ ਅਸੀਂ ਜਿਹੜੇ ਹੈਗੇ ਆ ਗ੍ਰੇਟਫੁਲ ਕਰਦੇ ਹਾਂ ਅਸੀਂ ਜਿਹੜੀ ਗ੍ਰੈਂਡ ਮਮਥ ਦੀ ਗੱਲ ਕਰ ਰਹੇ ਹਾਂ ਇਹ ਕਦੋਂ ਤੋਂ ਇਹਨਾਂ ਨੂੰ ਬੱਚਾ ਜਿਹੜਾ ਛੱਡ ਕੇ ਜਾਈ ਗਏ ਸੀ ਹਾਂ ਇਹ ਜਦੋਂ ਬੱਚਾ ਬੇਸਿਕਲੀ 1.5 ਸਾਲ ਦਾ ਸੀਗਾ ਉਦੋਂ ਇਹਦੇ ਪੇਰੈਂਟਸ ਜਿਹੜੇ ਇੰਡੀਆ ਆਏ ਸੀਗੇ ਔਰ ਇੰਡੀਆ ਆ ਕੇ ਇਹਨਾਂ ਨੂੰ ਜਿਹੜੀ ਸੰਬੰਧਕੌਰ ਸੀਗੀ ਇਹਨਾਂ ਨੂੰ ਕੇਅਰ ਟੇਕਰ ਬੱਚੇ ਨੂੰ ਜਿੱਦਾਂ ਸੰਭਾਲ ਦੇ ਲਈ ਰੱਖਦੇ ਆ ਉਹਨਾਂ ਨੇ ਇਹਨਾਂ ਨੂੰ ਰੱਖਿਆ ਸੀਗਾ ਸੋ ਇਹ ਦਾ ਆਪਣੇ ਪੁੱਛ ਕੇ ਚੁਣਨੇ ਦੱਸ ਹੈ ਕਿ ਮੇਰਾ ਲगाव ਹੋ ਗਿਆ ਸੀਗਾ ਬੱਚੇ ਦਾ ਵੀ ਇਹਨਾਂ ਦਾ ਲगाव ਸੀਗਾ ਪਟ ਜਿਹੜਾ ਹੈਗਾ ਕਾਨੂੰਨ ਦੇ ਮਤਲਬ ਜਿਹੜਾ ਜੀਗਾ ਜੋ ਇਹਨਾਂ ਨੇ ਅਫੈਂਸ ਕੀਤਾ ਉਸ ਮਤਲਬ ਅਰਜ਼ੀ ਦਰਜ ਕਰਕੇ ਮਾਯੋ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਦੇ ਜੋ ਵੀ ਬੱਚੇ ਦੀ ਕਸਟਡੀ ਜਿੰਨੂ ਵੀ ਅਦਾਲਤ ਦੇਗੀ ਉਹਨੂੰ ਜਿਹੜਾ ਸਭ ਬੱਚਾ ਕਿਡਨੈਪ ਮੰਨ ਲੋ ਦਰਜ ਹੀ ਲੈ ਜੀਏ ਸੀ ਇਹ ਈਰੋ ਪੈਸੇ ਲਈ ਸੀਗਾ ਪੈਸੇ ਦੀ ਇਹਦੇ ਵਿੱਚ ਹਜੇ ਤੱਕ ਕੋਈ ਇਨਵੋਲਵਮੈਂਟ ਦੀ ਗੱਲ ਨਹੀਂ ਆਈ ਹੈਗੀ ਇਹ ਸਿਰਫ ਜਿਹੜਾ ਹੈਗਾ ਕਿ ਕੇਅਰ ਟੇਕਰ ਸੀਗਾ ਬੱਚਾ ਯੂ ਐਸ ਏ ਸਿਟੀਜ਼ਨ ਸੀਗਾ ਸੋ ਮੇਬੀ ਇਹਦਾ ਜਿਹੜਾ ਹੈਗਾ ਇਹ ਹੋ ਸਕਦਾ ਕਿ ਉਹਦੇ ਪੇਰੈਂਟਸ ਜਿਹੜੇ ਹੈਗੇ ਨੇਕਸਟ ਜੀਓ ਕੇਅਰ ਟੇਕਰ ਸੀਗਾ ਕਨੰਨ ਲੌਂਗ ਰਨ ਚੋਣ ਨੂੰ ਬੈਨੇਫਿਟ ਹੋ ਸਕਦਾ ਸਿਟੀਨਸ਼ਿਪ ਹੈ ਐਸੀ ਗੱਲ ਹੈ ਯੂਐਸਏ ਜਾਣ ਦਾ ਬੈਨੇਫਿਟ ਲਈ ਇੱਕ ਸਾਰਾ ਉਹ ਵੀ ਸਕਦਾ ਇੱਕ ਤਰੀਕੇ ਨਾਲ ਕਿਉਂਕਿ ਅਜੇ ਬੱਚਾ ਜਿਹੜਾ ਸੀਗਾ ਸਿਟੀਜ਼ਨ ਸੀਗਾ ਤੇ ਉਹ ਜੇ ਉਹ ਬੱਚੇ ਉਹ ਉਹਨਾਂ ਨੂੰ ਕਹਿੰਦਾ ਹੈ ਕਿ ਉਹਨਾਂ ਨੂੰ ਬਣਾ ਰਹੇਂਦਾ ਤਾਂ ਉਹ ਯੂਐਸਏ ਜਾਣ ਦੇ ਲਈ ਇੱਕ ਆਸਾਨ ਰਸਤਾ ਹੋ ਸਕਦਾ ਹੈ